ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮੁਹੱਲਾ ਲਾਹੌਰੀ ਗੇਟ ਵਿਖੇ ਇੱਕ 18 ਸਾਲਾ ਲੜਕੀ ਨੇ ਪੱਖੇ ਨਾਲ ਫਾਹਾ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਾਜਕੁਮਾਰ ਨੇ ਦੱਸਿਆ ਕਿ ਉਸ ਦੀ ਲੜਕੀ 12ਵੀਂ ਜਮਾਤ ਵਿੱਚ ਪੜ੍ਹਦੀ ਸੀ ਤੇ ਸਕੂਲ ਤੋਂ ਵਾਪਸ ਘਰ ਆਈ। ਉਹਨਾਂ ਦੱਸਿਆ ਕਿ ਘਰ ਵਿੱਚ ਉਹ ਮੌਜੂਦ ਨਹੀਂ ਸਨ। ਜਦੋਂ ਥੋੜੀ ਦੇਰ ਬਾਅਦ ਘਰ ਆ ਕੇ ਦੇਖਿਆ ਤਾਂ ਉਹਨਾਂ ਦੀ ਲੜਕੀ ਨੇ ਪੱਖੇ ਨਾਲ ਲਟਕ ਰਹੀ ਸੀ। ਰਾਜਕੁਮਾਰ ਨੇ ਦੱਸਿਆ ਕਿ ਉਹਨਾਂ ਆਪਣੀ ਲੜਕੀ ਨੂੰ ਸਿਵਲ ਹਸਪਤਾਲ ਕਪੂਰਥਲਾ ਵਿਖੇ ਲੈ ਕੇ ਗਏ, ਜਿੱਥੇ ਡਿਊਟੀ ਡਾਕਟਰ ਸਾਹਿਲ ਗਰਗ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ।
ਹੋਣਾ।
ਕੀ ਹੋਇਆ ਕੀ ਹੈ ਬੇਟੀ, ਕੀ ਨਾਂ ਸੀ ਤੁਹਾਡੀ ਬੇਟੀ ਦਾ?
ਹਸਪਤਾਲ ਆ ਸਾਰਿਕਾ।
ਕੀ ਗੱਲ ਕੀ ਹੋਈ?
ਹਾਂ, ਮੁੰਡਾ ਸੀ ਪਵਨ ਨਾਂ ਦਾ, ਇਹਨੂੰ ਬਲੈਕਮੇਲ ਕਰਦਾ ਸੀ 6 ਸਾਲ ਤੋਂ, 6 ਮਹੀਨਿਆਂ ਤੋਂ।
ਅੱਛਾ ਜੀ।
ਮੇਰੇ ਫੋਨ ਤੇ ਵੀਡੀਓ ਪਾਈਆਂ ਉਹੋ ਜਿਹੀਆਂ, ਮੈਂ ਬੋਲੀ ਆ, ਉਹਦੇ ਕੋਲ ਨਹੀਂ ਬਰਦਾਸ਼ਤ ਹੋਇਆ, ਉਹਨੇ ਫਾਂਸੀ ਲੈ ਲਈ। ਮੁੰਡਾ ਅੱਗੇ ਕਹਿੰਦਾ ਮੈਂ ਕੁਛ ਨਹੀਂ ਕੀਤਾ, ਮੈਂ ਕੁਛ ਨਹੀਂ ਕੀਤਾ, ਮੈਂ ਕੁਛ ਨਹੀਂ ਕੀਤਾ।
ਸਮਝ ਆਉਂਦੀ ਮੈਂ ਕੀ ਗੱਲ ਕਰਾਂ।
ਕੀ ਹੋਇਆ ਕੀ ਹੈ ਜੀ ਤੁਹਾਡੀ ਬੇਟੀ ਨਾਲ?
ਮੇਰੀ ਪਰ ਕੁੜੀ ਜਵਾਨ ਦਾ ਫਾਹ ਲੈ ਲਿਆ ਸੀ।
ਕੀ ਕਾਰਨ ਕੀ ਬਣਿਆ?
ਉਹ ਮੁੰਡੇ ਕਰਕੇ, ਮੁੰਡਾ ਗਲਤ ਹਰਕਤਾਂ ਕਰਦਾ ਸੀ, ਉਹ ਵੀਡੀਓ ਭੇਜਦਾ ਸੀ ਉਹਦੀ, ਗਲਤ ਵੀਡੀਓ ਭੇਜਦਾ ਸੀ ਉਹਨੂੰ।
ਹੂੰ ਹੂੰ
2-4 ਦਿਨ ਹੋ ਗਏ, ਬਹੁਤ ਜ਼ਿਆਦਾ ਤੰਗ ਕਰਨ ਲੱਗ ਪਿਆ ਇਹਨੂੰ।
ਹੂੰ
ਡਿਸਪੈਨ ਆ ਗਿਆ, ਮੈਂ 10 ਮਿੰਟ ਆਇਆ ਤਾਂ ਕੁੜੀ ਨਾਲ ਚਲੇ ਗਿਆ ਛੋਟੀ ਨੂੰ ਤੇ ਇਹਨੇ ਪਿੱਛੋਂ ਆ ਕੇ ਫਾਹ ਲੈ ਲਿਆ ਸੀ। ਘਰੇ ਕੋਈ ਵੀ ਨਹੀਂ।
ਹੂੰ।
ਥੋੜ੍ਹੀ ਦੇਰ ਪਹਿਲਾਂ ਇੰਟੀਮੇਸ਼ਨ ਮਿਲੀ ਸੀ ਕਿ ਇੱਕ ਲੜਕੀ ਵੱਲੋਂ ਸੁਸਾਈਡ ਅਟੈਂਪਟ ਕੀਤੀ ਗਈ ਹੈ, ਜੋ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਡਾਕਟਰ ਸਾਹਿਬ ਨੇ ਦੱਸਿਆ ਕਿ ਲੜਕੀ ਦੀ ਡੈਥ ਹੋ ਚੁੱਕੀ ਹੈ, ਜਿਹੜੀ ਬਰੋਡ ਡੈਡ ਹੀ ਆਈ ਇੱਥੇ, ਤੇ ਜਿਨ੍ਹਾਂ ਨੂੰ ਮੋਰਚਰੀ 'ਚ ਰਖਵਾਇਆ ਗਿਆ ਹੈ ਤੇ ਫੈਮਿਲੀ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਦੀ ਸਟੇਟਮੈਂਟ ਲੈ ਕੇ ਜਿਹੜੀ ਵੀ ਬਣਦੀ ਕਾਰਵਾਈ ਉਹ ਕੀਤੀ ਜਾਏਗੀ।
ਸਰ, ਲੜਕੀ ਕਿੱਥੇ ਰਹਿਣ ਵਾਲੀ ਆ?
ਇਹ ਲਾਹੌਰੀ ਗੇਟ ਦੇ ਰਹਿਣ ਵਾਲੇ ਆ ਤੇ ਬੇਸਿਕਲੀ ਇਹ ਪਿੱਛੋਂ ਮਨਸੂਰਵਾਲ ਤੋਂ ਰਹਿਣ ਵਾਲੇ ਆ।
ਸਰ, ਕਾਰਨ ਕੀ ਹੋਇਆ ਸੁਸਾਈਡ ਕਰਨ ਦਾ?
ਇਹ ਹਜੇ ਕੋਈ ਰੀਜ਼ਨ ਸਪਸ਼ਟ ਨਹੀਂ ਹੋਇਆ ਸੀ। ਲੜਕੀ ਦਾ ਮੋਬਾਈਲ ਫੋਨ ਚੈੱਕ ਕਰਾਂਗੇ ਤੇ ਬਾਕੀ ਜੋ ਵੀ ਇਹਦੇ ਪੇਰੈਂਟਸ ਸਟੇਟਮੈਂਟ ਲਿਖਾਉਂਦੇ, ਉਹਦੇ ਮੁਤਾਬਕ ਕਾਰਵਾਈ।
ਠੀਕ ਹੈ ਜੀ।
ਸਮਰਾਲਾ ਨੇੜੇ ਪਿੰਡ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਨ ਵਾਲੀ ਘਟਨਾ ਵਾਪਰੀ ਹੈ। ਇੱਕ 6 ਸਾਲਾਂ ਦੀ ਬੱਚੀ ਨਾਲ 19 ਸਾਲਾਂ ਨੌਜਵਾਨ ਨੇ ਜ਼ਬਰ ਜਨਾਹ ਕੀਤਾ। ਸਮਰਾਲਾ ਪੁਲਿਸ ਦੇ ਐਸਐਚਓ ਨੇ ਦੱਸਿਆ ਹੈ ਕਿ ਪੁਲਿਸ ਨੂੰ ਬੀਤੀ ਰਾਤ ਸੂਚਨਾ ਮਿਲੀ ਕਿ 6 ਸਾਲਾ ਬੱਚੀ ਨਾਲ 19 ਸਾਲਾਂ ਨੌਜਵਾਨ ਨੇ ਜ਼ਬਰ ਜਨਾਹ ਕੀਤਾ। ਦੋਸ਼ੀ ਦੀ ਪਹਿਚਾਣ ਜਸਕਰਨ ਸਿੰਘ ਪੁੱਤਰ ਬਲਜੀਤ ਸਿੰਘ ਵਜੋਂ ਹੋਈ ਹੈ। ਉਹਨਾਂ ਦੱਸਿਆ ਕਿ ਦੋਸ਼ੀ ਪੀੜਤ ਬੱਚੀ ਦੇ ਪਰਿਵਾਰ ਨਾਲ ਸੰਬੰਧਿਤ ਹੈ।
ਸਰ, ਪ੍ਰੈਸ ਕਾਨਫਰੰਸ ਕਰ ਰਹੇ ਹੋ ਜੀ, ਕੀ ਮਾਮਲਾ ਹੈਗਾ ਜੀ?
ਰਾਤੀ ਸਾਨੂੰ ਇੱਕ ਕਾਲ ਮਸੂਲ ਹੋਈ ਸੀਗੀ ਜੀ, ਸਮਰਾਲਾ ਨੇੜਲੇ ਪਿੰਡ ਦੇ ਵਿੱਚ ਇੱਕ 6 ਸਾਲਾ ਬੱਚੀ ਨਾਲ ਦੁਸ਼ਕਰਮ ਹੋਇਆ ਜੀ। ਅਸੀਂ ਮੌਕੇ ਤੇ ਗਏ ਤੇ ਜਿਹੜਾ ਦੋਸ਼ੀ ਸੀ ਲੜਕਾ, ਉਹਨੂੰ ਰਾਉਂਡ ਅਪ ਕਰ ਲਿਆ। ਜਸਕਰਨ ਸਿੰਘ ਸੀਗਾ, ਸਨ of Baljit Singh, ਤੇ ਉਹਨੂੰ 19 ਕੁ ਸਾਲ ਦੀ ਏਜ ਆ ਉਹਦੀ ਲੜਕੇ ਦੀ, ਉਹਨੂੰ ਰਾਉਂਡ ਅਪ ਕੀਤਾ ਜੀ।
ਕਿਹੜੇ ਪਿੰਡ ਦਾ ਸੀ ਇਹ?
ਇਹ ਸਮਰਾਲਾ ਨੇੜਲੇ ਪਿੰਡ ਆ ਜੀ। ਜੀ ਜੀ।
ਸੇਮ ਪਿੰਡ ਹੀ ਸੀਗਾ ਜੀ?
ਇਹ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਹੀ ਆ ਜੀ।
ਸਰ, ਪਹਿਲਾਂ ਵੀ ਕੋਈ ਇਹਦੇ ਤੇ ਲੜਕੇ ਤੇ ਪਰਚਾ ਹੈਗਾ ਜੀ?
ਉਹ ਤਫਤੀਸ਼ ਚੱਲਦੀ ਪਈ ਹੈ ਜੀ, ਉਹ ਹਜੇ ਬਾਅਦ ਦੇ ਵਿੱਚ ਵੈਰੀਫਾਈ ਕਰਕੇ ਸਾਨੂੰ।
ਇਹ ਸ਼ਾਦੀशुदा ਹੈ ਕਿ ਇਹ?
ਨਹੀਂ, ਅਨਮੈਰਿਡ ਹੈ ਜੀ ਲੜਕਾ, ਅਨਮੈਰਿਡ ਹੈ, 19 ਸਾਲ ਦੀ ਏਜ ਹੈ ਜੀ।
ਪਿਛਲੇ ਕੁਝ ਸਮੇਂ ਤੋਂ ਇੱਟਾਂ ਦੇ ਰੇਟ ਵਧਣ ਕਾਰਨ ਨਵੇਂ ਮਕਾਨ ਪਾਉਣ ਦੇ ਚਾਹਵਾਨਾਂ ਵਿੱਚ ਹਾਹਾਕਾਰ ਮਚ ਗਏ ਤੇ ਭੱਠਾ ਮਾਲਕਾਂ ਤੇ ਲੁੱਟ ਮਚਾਉਣ ਦੇ ਦੋਸ਼ ਵੀ ਲੱਗੇ ਹਨ। ਇਹਨਾਂ ਦੋਸ਼ਾਂ ਤੋਂ ਬਾਅਦ ਆਖਿਰ ਭੱਠਾ ਮਾਲਕਾਂ ਨੇ ਖੁਦ ਸਾਹਮਣੇ ਆ ਕੇ ਆਪਣੇ ਰੋਣੇ ਵੀ ਰੋ ਦਿੱਤੇ। ਸਮਰਾਲਾ ਵਿਖੇ ਬ੍ਰਿਕ ਕਿਲਨ ਐਸੋਸੀਏਸ਼ਨ ਲੁਧਿਆਣਾ ਦੇ ਅਹੁਦੇਦਾਰਾਂ ਦੀ ਹੋਈ ਮੀਟਿੰਗ ਦੌਰਾਨ ਭੱਠਾ ਮਾਲਕਾਂ ਨੇ ਮਹਿੰਗਾਈ ਦਾ ਹਵਾਲਾ ਦਿੰਦੇ ਹੋਏ ਕਿਹਾ ਹੈ ਕਿ ਸਾਡਾ ਤਾਂ ਆਪਣਾ ਹੀ ਭੱਠਾ ਬੈਠਿਆ ਪਿਆ ਹੈ। ਐਸੋਸੀਏਸ਼ਨ ਦੇ ਪ੍ਰਧਾਨ ਅਸ਼ਵਨੀ ਕੁਮਾਰ ਸ਼ਰਮਾ ਤੇ ਵਾਈਸ ਪ੍ਰਧਾਨ ਲਾਡੀ ਕਟਾਣੀ ਨੇ ਦੱਸਿਆ ਕਿ ਪੰਜਾਬ ਵਿੱਚ ਭੱਠਿਆਂ ਦੀ ਗਿਣਤੀ 3000 ਤੋਂ ਘਟ ਕੇ 1300 ਰਹਿ ਗਈ।
ਮੈਂ ਅੱਜ ਪ੍ਰਧਾਨ ਜੀ ਸਾਰੇ ਬੈਠੇ ਸੀ, ਇੱਕ ਮੀਟਿੰਗ ਕੀਤੀ ਜਿਹਦੇ ਵਿੱਚ ਕੱਲ੍ਹ ਜੋ ਖਬਰਾਂ ਚੱਲਦੀਆਂ ਉਹਨਾਂ ਦੇ ਵਿੱਚ ਡਿਸਕਸਾਂ ਕੀਤੀਆਂ ਬੈਠ ਕੇ, ਅਤੇ ਇੱਕ ਚੱਲ ਰਹੀ ਆ ਵੀ 8000 ਰੁਪਈਆ ਹੈ। ਬਾਕੀ ਪ੍ਰਧਾਨ ਜੀ ਨੇ ਸਾਰਾ ਕੁਛ ਦੱਸ ਹੀ ਦਿੱਤਾ ਵੀ ਸਾਡੇ ਪੱਲੇ 8000 ਨਹੀਂ ਪੈਂਦਾ, ਜਿਹਦੇ ਵਿੱਚ GST, transport, loading, unload ਉਹ ਸਾਰਾ ਲੈਸ ਹੋ ਜਾਂਦਾ। ਭੱਠੇ ਵਾਲਿਆਂ ਦੇ ਪੱਲੇ ਤਾਂ ਉਹੀ 6500 6000 ਰੁਪਈਆ ਰਹਿ ਗਿਆ। ਇਹ ਸਾਰੀਆਂ ਗੱਲਾਂ ਜਿੰਨੀਆਂ ਬਣਾਈਆਂ ਗਈਆਂ ਨੇ ਐਵੇਂ ਨੇ, ਇਹਦੇ ਵਿੱਚ ਸੱਚਾਈ ਨਹੀਂ ਹੈ ਕੋਈ। ਜਿਹੜੀ ਹਾਲਾਤ ਰਹਿ ਗਏ ਨੇ ਭੱਠੇ ਦੇ ਬਹੁਤ ਬੁਰੇ ਨੇ। ਪਹਿਲਾਂ ਜਿਗ ਜੈਗ ਟੈਕਨੋਲੋਜੀ, ਨਵੇਂ ਭੱਠੇ ਲੱਗੇ, ਜਦ ਭੱਠੇ ਬਣੇ ਇੰਨੀ ਇਨਵੈਸਟਮੈਂਟ ਹੋ ਗਈ ਵੀ ਪੂੰਜੀਆਂ ਹੀ ਖਤਮ ਹੋ ਗਈਆਂ, ਨਾ ਕਿਸੇ ਕੋਲ ਮਿੱਟੀ ਰਹੀ, ਨਾ ਪੱਕੀਆਂ ਇੱਟਾਂ ਅਤੇ ਨਾ ਕੱਚੀਆਂ ਇੱਟਾਂ। ਫਿਰ ਬੇਮੌਸਮੀ ਬਾਰਿਸ਼ ਬਹੁਤ ਹੋਈ ਮਈ ਦੇ ਮਹੀਨੇ, ਅੱਗੇ 15 ਜੂਨ ਨੂੰ ਬਾਰਿਸ਼ ਗਿਣੀ ਜਾਂਦੀ ਸੀ, ਐਤਕੀ ਮਈ ਦੇ ਲਾਸਟ 'ਚ ਬਾਰਿਸ਼ ਹੋ ਗਈ। ਫਿਰ ਉਸ ਤੋਂ ਬਾਅਦ ਅਕਤੂਬਰ ਦੇ ਮਹੀਨੇ ਕੰਮ ਚੱਲਦੇ ਨੇ, ਪਹਿਲੇ ਅਕਤੂਬਰ ਦੇ ਮਹੀਨੇ ਦੇ ਵਿੱਚ ਦੋ ਬਾਰਿਸ਼ਾਂ ਪੈ ਗਈਆਂ, ਉਹਨੇ ਫਿਰ ਲੇਟ ਕਰਤੇ, ਹਜੇ ਤੱਕ ਭੱਠੇ ਨਹੀਂ ਚੱਲੇ, ਜਿਹਦੇ ਵਿੱਚ 1-2% ਭੱਠੇ ਚੱਲੇ ਆ, ਜੇ ਨਹੀਂ ਸਾਰੇ ਤਕਰੀਬਨ ਇਹਨਾਂ ਦਿਨਾਂ 'ਚ ਭੱਠੇ ਚੱਲਦੇ ਨੇ। ਬਹੁਤ ਬੁਰੇ ਹਾਲ ਨੇ, ਮਿੱਟੀਆਂ ਬਹੁਤ ਮਹਿੰਗੀਆਂ ਹੋ ਗਈਆਂ, ਜਿਨ੍ਹਾਂ ਦੇ ਵਿੱਚ ਇੱਟਾਂ ਪੱਥਦੇ ਆ ਉਹ ਠੇਕੇ ਜ਼ਮੀਨਾਂ ਦੇ ਬਹੁਤ ਮਹਿੰਗੇ ਹੋ ਗਏ, ਭੱਠਿਆਂ ਦੇ ਠੇਕੇ ਬਹੁਤ ਮਹਿੰਗੇ ਹੋ ਗਏ, ਬੌਂਡਡ ਲੇਬਰ ਹੋ ਗਈ, ਪ੍ਰੋਬਲਮ ਹੀ ਪ੍ਰੋਬਲਮਾਂ ਨੇ। ਰਾਤ ਨੂੰ ਤਾਂ ਜਦੋਂ ਜਾਗ ਖੁੱਲ੍ਹਦੀ ਹੈ ਤਾਂ ਐਂ ਲੱਗਦਾ ਵੀ ਯਾਰ ਕੋਈ ਹੋਰ ਕੰਮ ਕਰ ਲਈਏ, ਵੀ ਕਿਹੜੀ ਜੂਨ 'ਚ ਪੈ ਗਏ। ਬਹੁਤ ਬਹੁਤ ਬੁਰੀ ਪੁਜ਼ੀਸ਼ਨ ਆ। ਮੈਨੂੰ ਤਾਂ ਐਂ ਲੱਗਦਾ ਵੀ ਸਾਡੇ ਜਵਾਕਾਂ ਦੇ ਰਿਸ਼ਤੇ ਨਹੀਂ ਹੋਣੇ ਹੈਗੇ ਜੇ ਅਸੀਂ ਭੱਠਿਆਂ ਦੇ ਕੰਮ ਕਰਦੇ ਰਹੇ।
ਤੇ ਹਾਲਾਤ ਤਾਂ ਇਦਾਂ ਦਾ ਕਿ ਜਿਹੜਾ ਪੰਜਾਬ ਦੇ ਵਿੱਚ 3000 ਭੱਠਾ ਸੀ, ਅੱਜ 1300 ਰਹਿ ਗਿਆ। ਜਦੋਂ ਕੋਈ ਉੱਨਤ ਹੋਵੇ, ਪ੍ਰਫੁੱਲਤ ਹੋਵੇ ਟਰੇਡ, ਤੇ ਉਹ ਵੱਧਦੇ ਆ, 3000 ਤੋਂ 4000 ਹੋਣਾ ਚਾਹੀਦਾ ਸੀ ਉਹਦੀ ਗਿਣਤੀ। ਜਦੋਂ ਡਾਊਨ ਜਾਂਦਾ ਤੇ 3000 ਤੋਂ 1300 ਰਹਿ ਗਿਆ। ਲੁਧਿਆਣੇ ਜ਼ਿਲ੍ਹੇ ਦੀ ਗੱਲ ਕਰੀਏ, ਇੱਥੇ 365 ਭੱਠਾ ਜਾਂ 200 ਲਾਇਸੈਂਸ ਰਹਿ ਗਿਆ ਤੇ 125 ਭੱਠਾ ਚੱਲਦਾ ਪਿਆ, ਬਾਕੀ ਬੰਦ ਖੜੇ ਆ। ਤੁਸੀਂ ਹੁਣ ਵੀ ਸੱਜੇ ਖੱਬੇ ਦੇਖੋਗੇ, ਇੱਕ ਦੋ ਭੱਠੇ ਛੱਡ ਕੇ ਤਕਰੀਬਨ ਬੰਦ ਪਏ ਭੱਠੇ। ਜਿਹੜੀਆਂ ਪਿੱਛੇ ਲੋਕਾਂ ਨੇ ਗੱਲਾਂ ਕਰਦੇ ਆ, ਠੀਕ ਆ, ਮਾਰਕੀਟ ਦੇ ਵਿੱਚ 8000 ਰੇਟ ਇੱਟ ਦਾ ਹੈਗਾ, ਕੋਈ ਬਹੁਤਾ ਨਹੀਂ ਹੈਗਾ, ਪਰ ਸਾਨੂੰ ਭੱਠਿਆਂ ਨੂੰ ਦੇ ਪੱਲੇ ਉਹਦੇ ਵਿੱਚੋਂ 6500 ਮਸੀਂ ਪੈਂਦਾ ਵਾ, ਕਿਉਂਕਿ ਉਹਦੇ ਵਿੱਚ ਦੇਖੋ GST ਵੀ ਪੈਣਾ ਵਾ, ਉਹਦੇ ਵਿੱਚ ਲੋਡਿੰਗ ਪੈਣੀ ਆ, ਅਨਲੋਡਿੰਗ ਪੈਣੀ ਆ, ਫਿਰ ਗੱਡੀਆਂ ਦਾ ਕਿਰਾਇਆ ਵੀ ਪੈਣਾ ਵਾ। ਜਦੋਂ ਇੱਟ ਲੁਧਿਆਣੇ ਜਾਂਦੀ ਜਾਂ ਕਿਤੇ ਜਾਂਦੀ ਆ, ਟਰਾਂਸਪੋਰਟੇਸ਼ਨ ਪੈਣੀ ਆ, ਫ੍ਰੀ ਕਿਸੇ ਨੇ ਲੈ ਕੇ ਨਹੀਂ ਜਾਣੀ। ਇਸ ਕਰਕੇ ਦੂਜੀ ਗੱਲ, ਜਿਹੜਾ GST ਤਾਂ ਸਾਡੇ ਤੇ ਵਧੇ ਹੀ ਆ। ਕੋਲੇ ਤੇ ਵੀ 18% ਲੱਗ ਗਿਆ ਸਾਡੇ। ਪਹਿਲਾਂ 5% ਹੁੰਦਾ ਸੀ, ਐਤਕੀ 18% GST ਲਾਤਾ, ਉਹ ਵੀ ਅਸੀਂ ਦਿੰਨੇ ਆ। ਤੀਜੀ ਗੱਲ, ਜਿਹੜੀ ਮਿੱਟੀ ਦੀ ਰਾਇਲਟੀ ਸੀ ਸਾਡੀ ਭੱਠਿਆਂ ਦੀ, ਅਸੀਂ 60,000 ਸਾਲ ਦਾ ਸੀਗਾ ਸਾਨੂੰ ਪੈਂਦਾ, ਜਿਹੜਾ ਕਿ ਹੁਣ ਇਸ ਸਰਕਾਰ ਨੇ, ਜਿਹੜੀ ਹੈਗੀ ਆਪ ਸਰਕਾਰ ਨੇ, ਸਾਨੂੰ 2,18,000 ਲਾਤਾ ਉਹਨੂੰ। ਕਦੀ ਇੰਨਾ ਵਧਾਇਆ ਨਹੀਂ ਸੀ ਕਿਸੇ ਸਰਕਾਰ ਨੇ, 60,000 ਤੋਂ ਸਿੱਧਾ 2,18,000 ਕਰਤਾ ਉਹਦਾ, ਸਾਨੂੰ ਟੈਕਸ ਵਧਾਤਾ ਜਿਹੜਾ ਇਹਨਾਂ ਨੇ। ਜਿੱਥੇ ਸੈਂਟਰ ਨੇ ਮਾਰ ਮਾਰੀ, ਉੱਥੇ ਸਾਨੂੰ ਸਾਡੀ ਆਪਣੀ ਪੰਜਾਬ ਸਰਕਾਰ ਨੇ ਮਾਰ ਮਾਰੀ ਟੈਕਸ ਦੇ ਵਿੱਚ। ਕੇਂਦਰ ਨੇ 6% ਤੋਂ 12 ਕਰਤਾ GST, ਕੋਲੇ ਤੇ 5% ਦੀ ਜਗ੍ਹਾ 18% ਕਰ ਦਿੱਤਾ ਸਾਡੇ ਤੇ। ਅੱਛਾ, ਜਿੰਨੇ ਰੋਡ ਦੇ ਪ੍ਰੋਜੈਕਟ ਆ, ਹਾਈਵੇ ਬਣ ਰਹੇ, ਬਣਾਉਣੇ ਚਾਹੀਦੇ ਇਹਨਾਂ ਨੂੰ ਪਿੱਲਰਾਂ ਦੇ ਉੱਤੇ, ਇਹ ਬਣਾਈ ਜਾ ਰਹੇ ਮਿੱਟੀਆਂ ਪਾ ਕੇ। ਮਿੱਟੀਆਂ ਇਹਨਾਂ ਨੇ ਸਾਡੀਆਂ ਮਹਿੰਗੀਆਂ ਕਰਤੀ, ਮਿੱਟੀ ਸਾਨੂੰ ਲੱਭਦੀ ਨਹੀਂ। ਭੱਠੇ ਅੱਜ ਦੀ ਡੇਟ ਦੇ ਵਿੱਚ ਚਲਾਣ ਦੇ ਕਾਬਲ ਨਹੀਂ ਰਹੇ ਭੱਠਿਆਂ ਵਾਲੇ। ਇਹ ਜਿਹੜੀ ਲੋਕ ਗੱਲ ਕਰਦੇ ਆ, ਇਹ 8000 ਨੂੰ ਦੇ ਕੇ ਵੀ ਭੱਠੇ ਵਾਲੇ ਡਾਊਨ ਚੱਲ ਰਹੇ ਆ, ਇਹ ਜਿੰਨਾ ਖਰਚਾ ਪੈ ਰਿਹਾ। ਕਿਉਂਕਿ ਤੁਸੀਂ ਇੱਥੇ ਖਰਚਾ ਲਾ ਲਓ, ਜੇ 12% ਵੀ 6% GST ਵੀ ਲਾ ਲਈਏ ਤੇ 400 ਰੁਪਈਆ ਪੈ ਗਿਆ, 12 ਲਾ ਲਈਏ 800 ਪੈ ਗਿਆ, ਫਿਰ 1000 ਰੁਪਈਆ ਕਿਰਾਇਆ ਪੈ ਗਿਆ, 300 ਰੁਪਈਆ ਸਾਡਾ ਬੰਦਾ ਲੇਬਰ ਲੈਂਦੀ ਆ ਮਾਲ ਲੱਦਣ ਦਾ ਤੇ ਲਾਹਣ ਦਾ, ਉਹ ਲੈਂਦੇ ਵੱਖਰਾ। ਤੇ ਉਸ ਹਿਸਾਬ ਨਾਲ ਸਾਨੂੰ ਤਾਂ ਅਸੀਂ ਲੋਸ ਚੱਲ ਰਹੇ ਹਾਂ ਅੱਜ ਦੀ ਡੇਟ ਦੇ ਵਿੱਚ।
ਕਪੂਰਥਲਾ ਦੇ ਇੱਕ ਮੈਰਿਜ ਪੈਲੇਸ ਵਿੱਚ ਦੁਲਹਨ ਦੇ ਲੱਖਾਂ ਰੁਪਏ ਦੇ ਗਹਿਣੇ ਚੋਰੀ ਹੋਣ ਦਾ ਮਾਮਲਾ ਪ੍ਰਕਾਸ਼ ਵਿੱਚ ਆਇਆ ਤੇ ਚੋਰੀ ਦੀ ਇਹ ਸਾਰੀ ਘਟਨਾ ਪੈਲੇਸ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ, ਜਿਸ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਸ਼ੱਕੀ ਬੱਚਾ ਦੁਲਹਨ ਦਾ ਬੈਗ ਲਿਜਾ ਰਿਹਾ ਹੈ। ਪੁਲਿਸ ਨੇ ਤੁਰੰਤ ਕੈਮਰਿਆਂ ਦੀ ਮਦਦ ਨਾਲ ਦੋਸ਼ੀਆਂ ਦੀ ਪਹਿਚਾਣ ਕਰਕੇ ਮਾਮਲਾ ਦਰਜ ਕਰ ਲਿਆ ਤੇ ਇਸ ਬਾਬਤ ਡੀਐਸਪੀ ਨੇ ਦੱਸਿਆ ਕਿ ਇਹ ਚੋਰ ਗਰੋਹ ਦੇ ਮੈਂਬਰ ਹਨ ਤੇ ਅਕਸਰ ਅਜਿਹੀਆਂ ਥਾਵਾਂ ਤੇ ਘਟਨਾਵਾਂ ਨੂੰ ਅੰਜਾਮ ਦਿੰਦੇ ਹਨ। ਨੈਸ਼ਨਲ ਹੈਲਥ ਮਿਸ਼ਨ ਦੇ ਕਰਮਚਾਰੀਆਂ ਨੇ ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ। ਉਹਨਾਂ ਕਿਹਾ ਹੈ ਕਿ 2 ਮਹੀਨੇ ਤੇ ਤਨਖਾਹਾਂ ਬਕਾਇਆ ਪਈਆਂ ਹਨ ਤੇ ਸਰਕਾਰ ਕੁੰਭਕਰਨੀ ਨੀਂਦ ਸੁੱਤਾ ਪਿਆ, ਇਸੇ ਕਰਕੇ ਉਹ ਸਿਵਲ ਸਰਜਨ ਦੇ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਹਨ।
ਮੈਡਮ, ਜਿਵੇਂ ਕਿ ਸਰਕਾਰ ਦਾਅਵੇ ਕਰਦੀ ਪਈ ਹੈ ਕਿ ਅਸੀਂ ਮੁਲਾਜ਼ਮਾਂ ਨੂੰ ਪੱਕੇ ਤੌਰ ਤੇ ਭਰਤੀ ਕਰ ਰਹੇ ਹੈ, ਪਰ ਕਹਿ ਲਓ ਕਿ ਪਿਛਲੇ ਲੰਬੇ ਸਮੇਂ ਤੋਂ ਤੁਹਾਡੇ ਜਿਹੜੇ ਕਿ ਮੁਲਾਜ਼ਮ ਵਰਗ ਕਹਿ ਲਓ ਕਿ ਕੰਟਰੈਕਟ ਬੇਸ ਤੇ ਕੰਮ ਕਰ ਰਿਹਾ ਵਾ, ਤਾਂ ਕੀ ਹਾਲੇ ਤੱਕ ਕੋਈ ਇਹਨਾਂ ਨੂੰ ਪੱਕੇ ਕਰਨ ਦਾ ਕੋਈ ਸਰਕਾਰ ਵੱਲੋਂ ਏਜੰਡਾ ਕੋਈ ਰੱਖਿਆ ਗਿਆ?
ਦਾਅਵੇ ਤਾਂ ਸਰਕਾਰ ਬਹੁਤ ਕਰਦੀ ਹੈ, ਪਰ ਉਹ ਗੱਲਾਂ 'ਚ ਹੀ ਕਰਦੀ ਹੈ। ਕੁਛ ਵੀ ਸਾਡੇ ਨਾਲ ਕੋਈ ਕਾਗਜ਼ੀ ਕਾਰਵਾਈ ਨਹੀਂ ਕੀਤੀ ਗਈ, ਨਾ ਹੀ ਸਾਡੇ ਤੱਕ ਪਹੁੰਚਿਆ। ਜਦੋਂ ਅਸੀਂ ਇਹਨਾਂ ਨੂੰ ਕਿਸੇ ਚੀਜ਼ ਦਾ ਦੱਸ ਦਿੰਦੇ ਹਾਂ ਕਿ ਅਸੀਂ ਹੁਣ ਇਸ ਚੀਜ਼ ਲਈ ਹੜਤਾਲ ਕਰ ਰਹੇ ਹਾਂ ਜਾਂ ਅਸੀਂ ਇਸ ਚੀਜ਼ ਲਈ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ, ਉਦੋਂ ਸਾਨੂੰ ਇੱਕ ਮਿੱਠੀ ਗੋਲੀ ਦੇ ਦਿੱਤੀ ਜਾਂਦੀ ਹੈ। ਸਾਡਾ ਇਨਮਸ ਦਾ ਇੱਕ ਮੇਨ ਕੰਮ ਹੈਗਾ EPI, immunisation programme, ਜਿਹੜਾ ਸਟੇਟ ਲੈਵਲ ਤੇ, ਸੈਂਟਰ ਲੈਵਲ ਤੇ ਸਾਰੇ ਪਾਸੇ ਹੁੰਦਾ ਹੈਗਾ। ਉਸ ਚੀਜ਼ ਨੂੰ ਇਹ ਚਾਹੁੰਦੇ ਆ ਕਿ ਇਹ ਨਾ ਰੋਕਿਆ ਜਾਵੇ। ਜੇਕਰ ਇਹ ਰੁਕਦਾ ਤਾਂ ਇਹਨਾਂ ਨੂੰ ਸਟੇਟ ਤੋਂ ਡਾਂਟ ਪੈਂਦੀ ਹੈਗੀ ਹੈ, ਸੈਂਟਰ ਤੋਂ ਡਾਂਟ ਪੈਂਦੀ ਹੈਗੀ। ਬਟ ਅੱਜ ਅਸੀਂ 2 ਮਹੀਨੇ ਸਾਨੂੰ ਤਨਖਾਹਾਂ ਨਾ ਮਿਲਣ ਕਰਕੇ ਅੱਜ ਉਸ ਦਾ ਵੀ ਅਸੀਂ ਪ੍ਰੋਪਰ ਤੌਰ ਤੇ ਬਾਈਕਾਟ ਕਰ ਦਿੱਤਾ ਹੈਗਾ। ਇਹ ਬਾਈਕਾਟ ਉਦੋਂ ਤੱਕ ਰਹੇਗਾ ਜਦ ਤੱਕ ਸਾਡੀਆਂ ਤਨਖਾਹਾਂ ਸਾਨੂੰ ਨਹੀਂ ਮਿਲ ਰਹੀਆਂ।
EMPLOYEES ਪਿਛਲੇ 2 ਮਹੀਨੇ ਤੋਂ ਆਪਣੀਆਂ ਤਨਖਾਹਾਂ ਦੀ ਵੇਟ ਕਰ ਰਹੇ ਆ।
ਦੀਵਾਲੀ ਤੋਂ ਪਹਿਲਾਂ ਵੀ ਸਰਕਾਰ ਨੇ ਇਸ ਤਰ੍ਹਾਂ ਹੀ ਸਾਡੇ ਨਾਲ ਕੀਤਾ ਸੀਗਾ। ਕਾਫੀ ਦੇਰ ਬਾਅਦ ਸਾਨੂੰ ਦੀਵਾਲੀ 'ਤੇ ਤਨਖਾਹ ਮਿਲੀ ਸੀ ਅਤੇ ਉਹਨਾਂ ਨੇ ਕਿਹਾ ਸੀਗਾ ਹੁਣ ਤਨਖਾਹਾਂ ਅੱਗੇ ਟਾਈਮ 'ਤੇ ਆਉਂਦੀਆਂ ਰਹਿਣਗੀਆਂ, ਪਰ ਦੀਵਾਲੀ ਤੋਂ ਬਾਅਦ ਹਾਲੇ ਤੱਕ ਫਿਰ ਵੀ ਅਕਤੂਬਰ ਮਹੀਨੇ ਦੀ, ਨਵੰਬਰ ਮਹੀਨੇ ਦੀ ਕੋਈ ਤਨਖਾਹ ਜਿਹੜੀ ਹੈ ਮੁਲਾਜ਼ਮਾਂ ਨੂੰ ਨਹੀਂ ਦਿੱਤੀ ਗਈ ਹੈ। ਬਜਟ ਲੇਟ ਭੇਜਿਆ ਜਾਂਦਾ ਹੈ। ਉਸ ਤੋਂ ਬਾਅਦ 'ਚ ਜਿਹੜਾ ਇਹਨਾਂ ਨੇ ਕੋਈ ਨਵਾਂ ਸਿਸਟਮ ਸ਼ੁਰੂ ਕੀਤਾ ਹੈ ਅਕਾਊਂਟਸ ਦਾ, ਉਹ ਇੰਨਾ ਸਲੋਅ ਹੈ, ਇੰਨੇ ਉਹ 'ਚ ਚੈੱਕ ਹੈ, ਉਹ ਬਹੁਤ ਡਿਲੇ ਹੋ ਜਾਂਦੀ ਹੈ ਤਨਖਾਹ। ਇਸੇ ਕਰਕੇ
ਕਾਰਨ ਕੀ ਮੰਨਦੇ ਆ ਜਿੱਥੇ ਕਿ ਪੰਜਾਬ ਸਰਕਾਰ ਏਡੇ ਏਡੇ ਵੱਡੇ ਦਾਅਵੇ ਕਰਦੀ ਹੈ ਕਿ ਅਸੀਂ ਮੁਲਾਜ਼ਮਾਂ ਦੀ ਭਰਤੀ ਕਰ ਰਹੇ ਹਾਂ, ਉੱਥੇ ਤਨਖਾਹਾਂ ਦੇਣ ਨੂੰ ਤਾਂ ਇਹਨਾਂ ਕੋਲ ਕਹਿ ਲਓ ਕਿ ਫੰਡ ਨਹੀਂ ਹੈਗੇ।
ਇਹ ਇਹਨਾਂ ਦਾ ਥੋੜ੍ਹਾ ਮਿਸਮੈਨੇਜਮੈਂਟ ਮੈਂ ਕਹਾਂਗਾ, ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਭਰਤੀ ਕਰ ਲਿਆ ਅਤੇ ਉਹਨਾਂ ਦੇ ਕੋਲੋਂ ਕੰਮ ਵੀ ਲੈ ਰਹੇ ਹੋ ਅਤੇ ਉਹਨਾਂ ਨੂੰ ਟਾਈਮ 'ਤੇ ਅਦਾਇਗੀ ਜਿਹੜੀ ਹੈਗੀ ਉਹਨਾਂ ਦੀ ਬਣਦੀ ਉਹ ਕਰਨੀ ਜ਼ਰੂਰੀ ਹੈ।
ਤੇ ਤੁਹਾਡੇ ਇੱਥੇ ਸਿਵਲ ਪ੍ਰਸ਼ਾਸਨ ਦੀ ਕੀ ਭੂਮਿਕਾ ਵਾ?
ਪ੍ਰਸ਼ਾਸਨ ਵੱਲੋਂ ਨਹੀਂ ਇਹਦਾ ਕੁਛ ਹੈ, ਸਾਡੇ ਵੱਲੋਂ ਜਿੰਨੇ ਵੀ ਤਰ੍ਹਾਂ ਦੇ ਬਿੱਲ ਹੈ ਉਹ ਸਾਰੇ ਟਾਈਮ 'ਤੇ ਸਬਮਿਟ ਹੋ ਰਹੇ ਨੇ। ਪਰ ਇਹੀ ਹੈ ਕਿ ਜਦੋਂ ਪਿੱਛੋਂ ਹੀ ਸਾਰੇ ਬਜਟ ਲੇਟ ਆਉਣੇ ਆ ਤਾਂ ਫਿਰ ਅੱਗੇ ਵੀ ਸਾਰੇ ਬਿੱਲ ਪ੍ਰਿਪੇਅਰੇਸ਼ਨ ਅਤੇ ਅੱਗੇ ਸਬਮਿਸ਼ਨ ਉਹ ਲੇਟ ਹੋ ਜਾਂਦੀ ਹੈ।
ਜੇ ਇੱਧਰ ਦੇ ਹਾਲਾਤ ਰਹੇ ਤਾਂ ਆਉਣ ਵਾਲੇ ਟਾਈਮ ਤੇ ਯੂਨੀਅਨ ਵੱਲੋਂ ਕੋਈ ਅਗਲਾ ਏਜੰਡਾ ਕੀ ਹੋਊਗਾ ਤੁਹਾਡਾ?
ਯੂਨੀਅਨ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਜਦ ਤੱਕ ਹੁਣ ਸਾਡੀਆਂ 2 ਮਹੀਨੇ ਤਨਖਾਹਾਂ ਜਾਰੀ ਨਹੀਂ ਹੁੰਦੀਆਂ ਅਤੇ ਇਸ ਦੇ ਨਾਲ ਹੀ ਜਿਹੜੀ ਸਰਕਾਰ ਵੱਲੋਂ ਕੋਈ ਆਸ਼ਵਾਸਨ ਨਹੀਂ ਦਿੱਤਾ ਜਾਂਦਾ ਕਿ ਜਿਹੜੇ ਤਨਖਾਹਾਂ ਮਹੀਨੇ ਦੀ 2 ਤਰੀਕ ਤੱਕ ਮੁਲਾਜ਼ਮਾਂ ਨੂੰ ਨਹੀਂ ਪੈ ਜਾਂਦੀਆਂ, ਤਦ ਤੱਕ ਇਹ ਸਾਡਾ ਜਿਹੜਾ ਸੰਘਰਸ਼ ਹੈ ਇਹ ਇੱਦਾਂ ਹੀ ਜਾਰੀ ਰਹੇਗਾ। ਹਰ ਤਰ੍ਹਾਂ ਦੇ ਕੰਮ ਜਿਹੜੇ ਨੇ ਉਹ ਬੰਦ ਰਹਿਣਗੇ ਅਤੇ ਇਸ ਕੰਮ ਬੰਦ ਕਰਕੇ ਜੇ ਕੋਈ ਕਿਸੇ ਨੂੰ ਪਬਲਿਕ ਨੂੰ ਪਰੇਸ਼ਾਨੀ ਹੁੰਦੀ ਹੈ ਜਾਂ ਹੋਰ ਕੁਛ ਵੀ ਸਮੱਸਿਆ ਹੁੰਦੀ ਤਾਂ ਉਸਦੀ ਨਿਰੋਲ ਜ਼ਿੰਮੇਵਾਰੀ ਜਿਹੜੀ ਹੈ ਉਹ ਸਰਕਾਰ ਦੀ ਰਹੇਗੀ।
ਮੋਗਾ ਵਿੱਚ ਨੈਸ਼ਨਲ ਲੈਵਲ ਦੀ ਹੋਰਸ ਚੈਂਪੀਅਨਸ਼ਿਪ 5, 6 ਤੇ 7 ਦਸੰਬਰ ਨੂੰ ਹੋਰਸ ਬਰੀਡਰ ਵੈਲਫੇਅਰ ਐਸੋਸੀਏਸ਼ਨ ਵੱਲੋਂ ਮੋਗਾ ਦੇ ਨੂਰ ਸਟੱਡ ਫਾਰਮ ਵਿੱਚ ਨੈਸ਼ਨਲ ਹੋਰਸ ਚੈਂਪੀਅਨਸ਼ਿਪ ਦਾ ਆਯੋਜਨ ਕੀਤਾ ਜਾ ਰਿਹਾ ਹੈ ਤੇ ਇਸ 3 ਦਿਨਾਂ ਦੇ ਵੱਡੇ ਹੋਰਸ ਸ਼ੋਅ ਦਾ ਉਦਘਾਟਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਰਨਗੇ। ਪਿਛਲੇ ਸਾਲ ਵਾਂਗ ਇਸ ਵਾਰੀ ਵੀ ਇਹ ਦੂਜਾ ਨੈਸ਼ਨਲ ਹੋਰਸ ਸ਼ੋਅ 5, 6 ਅਤੇ 7 ਦਸੰਬਰ ਨੂੰ ਹੋਵੇਗਾ ਤੇ ਇਸ ਮੌਕੇ ਹਰਿਆਣਾ ਤੋਂ ਅਭੇ ਚੌਟਾਲਾ ਤੇ ਅਜੀਤ ਪਵਾਰ ਖਾਸ ਮਹਿਮਾਨ ਵਜੋਂ ਸ਼ੋਅ ਦੇਖਣ ਲਈ ਮੌਜੂਦ ਰਹਿਣਗੇ। ਦੇਸ਼ ਭਰ ਦੇ ਵੱਖ-ਵੱਖ ਰਾਜਾਂ ਤੋਂ ਘੋੜੇ ਪਾਲਣ ਵਾਲੇ ਆਪਣੇ ਆਪਣੇ ਘੋੜੇ ਲੈ ਕੇ ਮੋਗਾ ਪਹੁੰਚਣਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈਲੋ, ਨਮਸਤੇ। ਮੋਗਾ ਵਿਖੇ ਇੱਕ ਇਤਿਹਾਸਕ ਇਵੈਂਟ ਹੋਣ ਜਾ ਰਿਹਾ। ਹਾਰਸ ਬਰੀਡਰਜ਼ ਵੈਲਫੇਅਰ ਸੁਸਾਇਟੀ ਵੱਲੋਂ ਇੰਡੀਅਨ ਹਾਰਸ ਚੈਂਪੀਅਨਸ਼ਿਪ ਮੋਗਾ ਵਿਖੇ ਨੂਰਗੜ੍ਹ ਸਟੱਡ ਫਾਰਮ, ਮੋਗਾ ਕੋਟਕਪੂਰਾ ਰੋਡ ਦੇ ਉੱਤੇ ਕਰਵਾਈ ਜਾ ਰਹੀ ਹੈ। ਇਹ ਇੱਕ ਨੈਸ਼ਨਲ ਇਵੈਂਟ ਆ। ਸਾਰੀ ਕੰਟਰੀ ਦੇ ਵਿੱਚੋਂ ਘੋੜੇ ਇਸ ਇਵੈਂਟ ਦੇ ਵਿੱਚ ਆਉਣਗੇ।
ਜਿਹੜੇ ਜਿਹੜੇ ਵੀ ਲੋਕ ਇਸ ਸ਼ੌਂਕ ਨੂੰ ਰੱਖਦੇ ਆ, ਉਹ ਚਾਹੇ ਬੰਗਲੌਰ ਤੋਂ, ਚਾਹੇ ਪੂਨੇ ਤੋਂ, ਚਾਹੇ ਅਹਿਮਦਾਬਾਦ ਤੋਂ, ਚਾਹੇ ਜੋਧਪੁਰ ਤੋਂ, ਚਾਹੇ ਝਾਰਖੰਡ ਤੋਂ, ਚਾਹੇ ਤਾਮਿਲਨਾਡੂ ਤੋਂ, ਚਾਹੇ ਕਸ਼ਮੀਰ ਤੋਂ ਲੋਕ ਜਿਹੜੇ ਆ ਉਹ ਚੱਲ ਕੇ ਆਉਂਦੇ ਆ। ਪੰਜਾਬ ਹਰਿਆਣਾ ਤਾਂ ਚਲੋ ਮਤਲਬ ਰੱਖਦੇ ਹੀ ਰੱਖਦੇ ਆ ਆਪਾਂ, ਰਾਜਸਥਾਨ, ਪੰਜਾਬ, ਹਰਿਆਣਾ ਤਾਂ ਨੇੜੇ ਪੈ ਜਾਂਦਾ। ਦੂਰੋਂ ਦੂਰੋਂ ਵੀ 2-2 ਹਜ਼ਾਰ, 25-2500 ਕਿਲੋਮੀਟਰ ਤੋਂ ਘੋੜੇ ਇਸ ਸ਼ੋਅ ਦੇ ਵਿੱਚ ਜਿਹੜੇ ਰਿਪਰੈਜ਼ੈਂਟ ਕਰਨ ਵਾਸਤੇ ਆਉਣਗੇ, ਵੀ ਕੰਟਰੀ ਦਾ ਨੰਬਰ 1 ਸ਼ੋਅ ਇਹ ਸਾਬਤ ਹੋਊਗਾ। ਇਹ ਰਾਇਲ ਸ਼ੌਂਕ ਆ, ਰਾਇਲ ਲੋਕਾਂ ਦਾ ਸ਼ੌਂਕ। ਇਹਦੇ 'ਚ ਹਾਰਸ ਬਰੀਡਰਸ ਵੀ ਆ, ਜਿਹੜੇ ਆਮ ਕਿਸਾਨ ਆ, ਪਿੰਡਾਂ ਦੇ ਵਿੱਚ ਰਹਿੰਦੇ ਆ, ਇੱਕ ਇੱਕ ਦੋ ਦੋ ਘੋੜੀਆਂ ਰੱਖੀਆਂ, ਦੋ ਦੋ ਚਾਰ ਚਾਰ, ਉਹਨਾਂ ਦੇ ਵੀ ਜਿਹੜੇ ਬੱਚੇ ਆ, ਫਿਲੀਆਂ, ਕੋਲਟ, ਵਛੇਰੇ, ਵਛੇਰੀਆਂ, ਘੋੜੀਆਂ, ਘੋੜੇ ਆਉਣਗੇ। ਤੇ ਜਿਹੜੇ ਰਾਇਲ ਲੋਕ ਆ, ਚਾਹੇ ਉਹ ਬਿਊਰੋਕਰੇਟਸ ਆ, ਚਾਹੇ ਪੋਲੀਟੀਸ਼ੀਅਨ ਆ, ਚਾਹੇ ਬਿਜ਼ਨਸਮੈਨ ਆ, ਚਾਹੇ NRI ਆ, ਉਹਨਾਂ ਦੇ ਵੀ ਟੌਪ ਟੌਪ ਦੇ ਜਿਹੜੇ ਘੋੜੇ ਤੇ ਵਛੇਰੇ, ਵਛੇਰੀਆਂ, ਕੋਲਟ, ਫਿਲੀਆਂ, ਮੇਅਰਸ, ਸਟਾਲੀਅਨਸ ਪੂਰੇ ਇਹਦੇ ਵਿੱਚ ਰਿਪਰੈਜ਼ੈਂਟ ਕਰਨਗੇ। ਜਿਹੜਾ ਸਾਰੀ ਕੰਟਰੀ ਦੇ ਵਿੱਚ ਜਿਹੜੀਆਂ ਸਟੇਟਾਂ ਦੇ ਵਿੱਚ ਵੀ ਘੋੜੇ ਰੱਖੇ ਜਾਂਦੇ ਆ, ਸਾਰੀਆਂ ਸਾਰੀਆਂ ਸਟੇਟਾਂ ਦੇ ਵਿੱਚ ਜਿਹੜੇ ਉਹ ਸ਼ੋਅ ਹੁੰਦੇ ਆ, ਜਿਹੜੇ ਕਿ ਸਟੇਟ ਪੱਧਰ ਦੇ ਉੱਤੇ ਸਾਰੇ ਲੋਕੀ ਕਰਵਾਉਂਦੇ ਆ। ਆਪਾਂ ਇਹ ਕੋਸ਼ਿਸ਼ ਕੀਤੀ ਆ ਕਿ ਪੰਜਾਬ ਦੇ ਵਿੱਚ, ਮੋਗੇ ਦੇ ਵਿੱਚ ਕੰਟਰੀ ਦਾ ਨੰਬਰ 1 ਦਾ ਜਿਹੜਾ ਇਹ ਸ਼ੋਅ ਹੋ ਨਿਬੜੇ, ਇੱਕ ਇਤਿਹਾਸ ਰਚਿਆ ਜਾਵੇ। ਸ਼ੋਅ ਵਾਸਤੇ ਹਰ ਤਰ੍ਹਾਂ ਦੇ ਅਸੀਂ ਇੰਤਜ਼ਾਮ ਕੀਤੇ ਹੋਏ ਆ। ਘੋੜਿਆਂ ਦੇ ਸਟੇ ਵਾਸਤੇ ਟੈਂਟ ਸਿਟੀ ਬਣਾਈ ਗਈ ਆ, ਲੋਕਾਂ ਦੇ ਠਹਿਰਨ ਵਾਸਤੇ ਹੋਟਲ ਬੁੱਕ ਕਰਾਏ ਗਏ ਆ, ਸਾਡੇ ਫਾਰਮ ਹਾਊਸ ਦੇ ਉੱਤੇ ਪ੍ਰੋਪਰ ਇੰਤਜ਼ਾਮ ਹੈਗੇ ਆ। ਜਿੰਨੇ ਵੀ ਘੋੜੇ ਆਉਣਗੇ, ਉਹਨਾਂ ਦਾ ਹਰ ਤਰ੍ਹਾਂ ਦਾ ਪ੍ਰਬੰਧ, ਉਹਨਾਂ ਦੇ ਰਹਿਣ ਦਾ, ਉਹਨਾਂ ਦੇ ਰੁਕਣ ਦਾ ਅਸੀਂ ਫ੍ਰੀ ਆਫ ਕਾਸਟ ਕਰ ਰਹੇ ਹਾਂ। ਡਾਕਟਰ ਦੀ ਸਹੂਲਤ, ਮੈਡੀਸਨ ਦੀ ਸਹੂਲਤ, ਹਰ ਸਹੂਲਤ ਇੱਥੇ ਪ੍ਰੋਵਾਈਡ ਕੀਤੀ ਜਾ ਰਹੀ ਹੈ। ਚਾਹੇ ਘੋੜਿਆਂ ਨਾਲ ਹੈਂਡਲਰ ਆ ਰਹੇ ਆ, ਚਾਹੇ ਦਰਸ਼ਕ ਆ ਰਹੇ ਆ, ਚਾਹੇ ਮਾਲਕ ਆ ਰਹੇ ਆ, ਚਾਹੇ ਸ਼ੋਅ ਦੇਖਣ ਵਾਲੇ ਆ ਰਹੇ ਆ, ਸਭ ਵਾਸਤੇ ਖੁੱਲ੍ਹਾ ਲੰਗਰ ਦਾ, ਚਾਹ ਦਾ ਲੰਗਰ ਦਾ ਖੁੱਲ੍ਹਾ ਪ੍ਰਬੰਧ ਆ। ਸਾਰਿਆਂ ਨੂੰ ਹਾਰਦਿਕ ਸੱਦਾ ਦਿਲੋਂ ਕਿ ਆਓ, ਮੋਗੇ ਦੇ ਵਿੱਚ ਇੱਕ ਇਤਿਹਾਸ ਰਚਣ ਜਾ ਰਹੇ ਆ, ਸ਼ੋਅ ਆ ਜਿਹੜਾ, ਇਹਦੇ ਭਾਗੀਦਾਰ ਬਣੋ। ਇਹ ਸ਼ੋਅ ਇਕੱਲੇ ਮੋਗੇ ਨੂੰ ਨਹੀਂ, ਇਹ ਪੰਜਾਬ ਨੂੰ ਹੀ ਸਾਰੀ ਕੰਟਰੀ ਦੇ ਵਿੱਚ ਘੋੜਿਆਂ ਦੇ ਵਿੱਚ ਸਭ ਤੋਂ ਟੌਪ ਦੇ ਉੱਤੇ ਲੈ ਕੇ ਆਉਣ ਵਾਲਾ। ਇਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਬਾਦਲ ਸਾਹਿਬ ਨੇ ਪੰਜਾਬ ਦੇ ਵਿੱਚ ਸ਼ੋਅ ਸ਼ੁਰੂ ਕਰਵਾਏ ਸੀ, ਚਾਹੇ ਉਹ ਕਬੱਡੀ ਦੇ ਟੂਰਨਾਮੈਂਟ ਸੀ, ਚਾਹੇ ਉਹ ਘੋੜਿਆਂ ਦੇ ਸ਼ੋਅ ਸੀ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਪੂਰਾ ਜੋਬਨ ਦੇ ਉੱਤੇ ਗਿਆ, ਨਿੱਕੇ ਤੋਂ ਨਿੱਕੇ ਐਨੀਮਲ ਤੋਂ ਲੈ ਕੇ ਵੱਡੇ ਤੋਂ ਵੱਡੇ ਐਨੀਮਲ ਤੱਕ ਬਹੁਤ ਵੱਡੇ ਵੱਡੇ ਇਨਾਮਾਂ ਦੇ ਨਾਲ ਜਿਹੜੇ ਆ ਸ਼ੋਅ ਕਰਵਾਏ ਜਾਂਦੇ ਸੀ। ਸਾਡੀ ਜਿਹੜੀ ਹਾਰਸ ਬਰੀਡਰਸ ਵੈਲਫੇਅਰ ਸੁਸਾਇਟੀ ਆ, ਉਹ ਸ਼ੋਅ ਕਰਵਾਉਣ ਜਾ ਰਹੀ ਆ।
ਜਿਹਦੇ 'ਚ ਬਹੁਤ ਵੱਡੇ ਇਨਾਮ ਦਿੱਤੇ ਜਾਣਗੇ। ਫਸਟ ਪ੍ਰਾਈਜ਼ ਜਿਹੜਾ ਘੋੜੀ ਨੂੰ ਤੇ ਘੋੜੇ ਨੂੰ ਜਿਹੜਾ ਦਿੱਤਾ ਜਾਊਗਾ, ਉਹ ਟਰੈਕਟਰ ਹੋਊਗਾ। ਘੋੜੀਆਂ ਨੂੰ, ਜਿਹਨੂੰ ਮੇਅਰ ਕਹਿੰਦੇ ਆ, ਮੇਅਰਸ ਨੂੰ ਵੀ ਟਰੈਕਟਰ ਘੋੜੀ ਨੂੰ, ਤੇ ਜਿਹੜਾ ਸਟਾਲੀਅਨ ਆ ਘੋੜਾ, ਉਹਨੂੰ ਵੀ ਟਰੈਕਟਰ ਇਨਾਮ ਦਿੱਤਾ ਜਾਊਗਾ। ਤੇ ਬੁਲਟ ਮੋਟਰਸਾਈਕਲ ਸੈਕੰਡ ਵਾਲਿਆਂ ਨੂੰ ਤੇ ਥਰਡ ਵਾਲਿਆਂ ਨੂੰ ਸਪਲੈਂਡਰ ਮੋਟਰਸਾਈਕਲ। ਉਸ ਤੋਂ ਬਾਅਦ ਫੋਰਥ ਤੋਂ ਲੈ ਕੇ 10th ਤੱਕ ਕੈਸ਼ ਪ੍ਰਾਈਜ਼ ਜਿਹੜੇ ਆ ਉਹ ਦਿੱਤੇ ਜਾਣਗੇ। ਇਸੇ ਤਰ੍ਹਾਂ 6 ਕੈਟਾਗਰੀਆਂ ਹੁੰਦੀਆਂ: ਘੋੜਾ, ਘੋੜੀ, ਵਛੇਰਾ ਮਿਲਕ ਟੀਥ, ਜਿਹਨੂੰ ਅਦੰਤ ਕਹਿ ਦਿੰਦੇ ਆ ਆਪਾਂ, ਮਿਲਕ ਟੀਥ ਵਛੇਰਾ ਵਛੇਰੀ, ਤੇ ਜਿਹੜਾ ਟੂ ਟੀਥ ਵਛੇਰਾ ਵਛੇਰੀ, ਜਿਹਨੂੰ ਆਪਾਂ ਟੂ ਟੀਥ ਫਿਲੀ ਤੇ ਕੋਲਟ ਕਹਿ ਦਿੰਦੇ ਆ, ਮਿਲਕ ਟੀਥ ਫਿਲੀ ਤੇ ਕੋਲਟ ਕਹਿ ਦਿੰਦੇ ਆ। 6 ਟੋਟਲ ਰਿੰਗ ਹੋਣਗੇ ਤੇ 60 ਘੋੜਿਆਂ ਨੂੰ ਜਿਹੜੇ ਆ ਉਹ ਇਨਾਮ ਦਿੱਤੇ ਜਾਣਗੇ। ਇੱਕ ਰਿੰਗ ਦੇ ਵਿੱਚ 10 ਘੋੜਿਆਂ ਨੂੰ ਇਨਾਮ ਦਿੱਤੇ ਜਾਣਗੇ, ਨਾਲ ਟਰੈਕਟਰ, ਮੋਟਰਸਾਈਕਲ, ਕੈਸ਼ ਤੇ ਨਾਲ ਟਰੋਫੀ। ਤੇ ਜਿਹੜਾ ਇਹ ਸਨਮਾਨ ਪ੍ਰਾਪਤ, ਜਿਹੜਾ ਸਨਮਾਨ ਦਿੱਤਾ ਦੇਣ ਵਾਸਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਖੁਦ ਪਹੁੰਚ ਰਹੇ ਆ। ਸ਼ੋਅ ਦੀ ਓਪਨਿੰਗ ਵਾਸਤੇ 5 ਤਰੀਕ ਨੂੰ ਬਾਦਲ ਸਾਹਿਬ ਖੁਦ ਸ਼ੋਅ ਦੇ ਉੱਤੇ ਆ ਰਹੇ ਆ। ਚੌਟਾਲਾ ਸਾਹਿਬ, ਸ਼੍ਰੀ ਅਭੈ ਸਿੰਘ ਜੀ ਚੌਟਾਲਾ ਸਾਹਿਬ, ਉਹ ਵੀ ਆ ਰਹੇ ਆ ਸ਼ੋਅ ਦੇ ਉੱਤੇ, ਤੇ ਰਣਜੀਤ ਪਵਾਰ ਸਾਹਿਬ ਜਿਹੜੇ ਮਹਾਰਾਸ਼ਟਰ ਤੋਂ, ਉਹ ਵੀ ਸ਼ੋਅ ਦੇ ਉੱਤੇ ਆ ਰਹੇ ਆ, ਤੇ ਹੋਰ ਵੀ ਬਹੁਤ ਨਾਮੀ ਲੋਕ ਇਹ ਸ਼ੋਅ ਦੇ ਵਿੱਚ ਰਿਪਰੈਜ਼ੈਂਟ ਕਰਨਗੇ। ਸਰਕਾਰ ਦੇ ਅਦਾਰਿਆਂ ਤੋਂ ਐਨੀਮਲ ਹਸਬੈਂਡਰੀ ਮਿਨਿਸਟਰ ਸਾਹਿਬ ਵੀ ਸ਼ੋਅ ਦੇ ਉੱਤੇ ਆਉਣਗੇ, ਤੇ ਸਾਡੇ ਜਿਹੜੇ ਗੁਰੂ ਗੁਰੂ ਅਰਜਨ ਦੇਵ ਜਿਹੜੀ ਵੈਟਰਨਰੀ ਯੂਨੀਵਰਸਿਟੀ ਆ ਲੁਧਿਆਣਾ ਦੇ ਵਿੱਚ ਗੜਵਾਸੂ, ਉਹਦੇ ਵਾਈਸ ਚਾਂਸਲਰ ਸਾਹਿਬ ਸ਼੍ਰੀ ਤੇਜਿੰਦਰ ਗਿੱਲ ਜੀ ਨੂੰ ਵੀ ਅਸੀਂ ਬੇਨਤੀ ਕੀਤੀ ਹੈ ਕਿ ਜ਼ਰੂਰ ਆਇਓ। ਤੇ ਜਿਹੜੀ NRC Bikaner ਆ, ਉਹਨਾਂ ਨੂੰ ਵੀ ਅਪੀਲ ਕੀਤੀ ਆ, ਜਿਹੜੀ ਘੋੜਿਆਂ ਦੀ ਜਿਹੜੀ ਰਿਸਰਚ ਵਾਸਤੇ ਜਿਹੜੀ ਇੰਸਟੀਟਿਊਸ਼ਨ ਆ, ਉਹਨਾਂ ਨੂੰ ਵੀ ਅਪੀਲ ਕੀਤੀ ਆ। ਇਹਦੀ ਹੋਈ ਜਿਹੜੀ ਹੈਗੀ ਆ ਬ੍ਰਾਂਚ ਹਿਸਾਰ ਦੇ ਵਿੱਚ ਜਿਹੜੀ NRC ਆ, ਉਹਨਾਂ ਨੂੰ ਵੀ ਅਪੀਲ ਕੀਤੀ ਆ। ਉਹ ਵੀ ਸਾਰੇ ਸਾਇੰਟਿਸਟ ਤੇ ਡਾਕਟਰ ਸਾਹਿਬਾਨ ਇਸ ਸ਼ੋਅ ਦੇ ਵਿੱਚ ਆਉਣਗੇ। ਅਪੀਲ ਅਸੀਂ ਕਮਿਸ਼ਨਰ ਜਿਹੜਾ ਐਨੀਮਲ ਹਸਬੈਂਡਰੀ ਇੰਡੀਆ ਦਾ, ਉਹਨੂੰ ਵੀ ਅਸੀਂ ਸੱਦਾ ਪੱਤਰ ਭੇਜਿਆ, ਸ਼ਾਇਦ ਉਹ ਵੀ ਸ਼ਮੂਲੀਅਤ ਕਰਨ। ਉਮੀਦ ਕਰਦੇ ਹਾਂ ਇਹ ਜਦੋਂ ਸਾਰੇ ਲੋਕ ਆ ਕੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਪਬਲਿਕ ਆਈ ਹੋਊਗੀ, ਉਹਨੂੰ ਦੇਖਣਗੇ ਤੇ ਘੋੜਿਆਂ ਦੇ ਸ਼ੌਂਕ ਨੂੰ ਦੇਖਣਗੇ, ਤੇ ਜਿਹੜੇ ਲੋਕ ਘੋੜਿਆਂ ਬਾਰੇ ਜਗਿਆਸਾ ਰੱਖਦੇ ਆ, ਉਹਨਾਂ ਦੀ ਉਤਸੁਕਤਾ ਤੇ ਉਹਨਾਂ ਦਾ ਜਿਹੜਾ ਸ਼ੌਂਕ ਆ, ਇਸ ਤਰੀਕੇ ਦੇ ਨਾਲ ਉਹਨਾਂ ਨੂੰ ਆਨੰਦ ਮਿਲੂਗਾ ਜਿਹੜਾ ਜੀਵਨ ਦੇ ਵਿੱਚ ਕਿਸੇ ਵੀ ਹੋਰ ਤਰੀਕੇ ਨਾਲ ਆਨੰਦ ਨਹੀਂ ਮਿਲ ਸਕਦਾ। ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਘੋੜਾ ਪ੍ਰੇਮੀਆਂ ਨੂੰ, ਕਿ ਹੁੰਮ ਹੁਮਾ ਕੇ ਆਓ। ਤੁਹਾਡਾ welcome ਕਰਨ ਵਾਸਤੇ ਸਾਡੀ ਹਾਰਸ ਬਰੀਡਰਸ ਵੈਲਫੇਅਰ ਸੁਸਾਇਟੀ ਖੜ੍ਹੀ ਹੋਊਗੀ, ਮੈਂ ਖੁਦ ਖੜ੍ਹਾ ਹੋਊਂਗਾ, ਸਾਡੀ ਪਾਰਟੀ ਖੜ੍ਹੀ ਹੋਊਗੀ, ਤੇ ਤੁਹਾਡਾ ਸਾਰਿਆਂ ਦਾ ਅਸੀਂ ਜਿਹੜਾ ਉਹ welcome ਕਰਦੇ ਹਾਂ। ਜਿਹੜੇ ਸਾਡੇ ਮੋਗਾ ਸ਼ਹਿਰ ਦੇ ਨਿਵਾਸੀ ਆ, ਉਹਨਾਂ ਨੂੰ ਵੀ ਸਪੈਸ਼ਲ welcome ਆ। ਸਾਡੇ ਵਿਧਾਨ ਸਭਾ ਹਲਕਾ ਮੋਗਾ ਵਾਲਿਆਂ ਨੂੰ ਵੀ ਸਪੈਸ਼ਲ welcome ਆ, ਤੇ ਮੋਗਾ ਡਿਸਟ੍ਰਿਕਟ ਦੇ ਜਿੰਨੇ ਵੀ ਲੋਕ ਆ, ਸਾਰਿਆਂ ਨੂੰ welcome ਆ। ਸਾਰੇ ਪੰਜਾਬ ਦੇ ਘੋੜਾ ਪ੍ਰੇਮੀ ਜਿਹੜੇ ਹੈਗੇ ਆ, ਉਹਨਾਂ ਨੂੰ, ਸਾਰੀ ਕੰਟਰੀ ਦੇ ਘੋੜਾ ਪ੍ਰੇਮੀਆਂ ਨੂੰ welcome ਆ। ਸਾਰੇ ਆਉਣ, ਸਾਰਿਆਂ ਦੇ ਲਈ ਇੱਥੇ ਜਿਹੜਾ ਵਧੀਆ ਅਸੀਂ ਪ੍ਰਬੰਧ ਕਰਕੇ ਰੱਖਿਆ, ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਦਾ ਅਸੀਂ ਜਿਹੜਾ ਤਹਿ ਦਿਲੋਂ ਸਵਾਗਤ ਕਰਾਂਗੇ।
ਨਸਲ ਕਿਹੜੀ ਰੱਖੀ ਗਈ ਹੈ? ਜ਼ਿਆਦਾਤਰ ਦੋ ਚਿੱਤਾਂ 'ਚ ਪੈ ਜਾਂਦਾ, ਕਈਆਂ ਨੂੰ ਪਤਾ ਨਹੀਂ ਹੁੰਦਾ ਕਿਹੜੀ ਨਸਲ ਦਾ ਜਿਹੜਾ ਇਹ ਚੈਂਪੀਅਨ।
ਬਿਲਕੁਲ ਠੀਕ ਸਵਾਲ ਕੀਤਾ ਜੀ ਤੁਸੀਂ। ਇਹ ਓਨਲੀ ਮਾਰਵਾੜੀ ਹਾਰਸ ਜਿਹੜੀ ਬਰੀਡ ਆ, ਉਹਦਾ ਸ਼ੋਅ ਆ ਜੀ। ਜਿਹੜੀ ਓਨਲੀ ਕੈਟਾਗਰੀ ਆ, ਜਿਹੜੀ ਮਤਲਬ ਨਸਲ ਆ ਜਿਹੜੀ, ਉਹ ਮਾਰਵਾੜੀ ਨਸਲ ਦਾ ਛੇਆਂ ਕੈਟਾਗਰੀਆਂ ਦਾ ਜਿਹੜਾ ਇਹ ਸ਼ੋਅ ਹੋਊਗਾ। ਜਿਹੜੀ ਡਿਸਪਲੇ ਆ, ਉਹਦੇ ਵਿੱਚ ਨੁਕਰੇ ਘੋੜੇ ਵੀ ਆ ਸਕਦੇ ਆ ਡਿਸਪਲੇ ਦੇ ਵਿੱਚ। ਕੋਈ ਹੋਰ ਆਪਦਾ ਘੋੜਾ ਜਿਹੜਾ ਲਿਆਉਣਾ ਚਾਹੁੰਦਾ ਕਿਸੇ ਅਦਰ ਬਰੀਡ ਦਾ, ਡਿਸਪਲੇ ਦੇ ਵਿੱਚ ਉਹ ਲਿਆ ਸਕਦਾ, ਪਰ ਜਿਹੜਾ ਕੰਪੀਟੀਸ਼ਨ ਆ ਉਹ ਓਨਲੀ ਮਾਰਵਾੜੀ ਘੋੜਿਆਂ ਦਾ ਕੰਪੀਟੀਸ਼ਨ ਜਿਹੜਾ ਹੋਊਗਾ। ਸਾਰੀ ਕੰਟਰੀ ਤੋਂ ਜਿਹੜੇ ਮਾਰਵਾੜੀ ਘੋੜੇ ਆ, ਇਹ ਆ ਰਹੇ ਆ।
ਕਿਸਾਨ ਆ ਜਿਹੜੇ ਇਸ ਕਾਰੋਬਾਰ ਨਾਲ ਜੁੜੇ ਹੋਏ ਆ, ਉਹਨਾਂ ਨੂੰ ਮਾਰਕੀਟ ਨਹੀਂ ਮਿਲਦੀ, ਉਹਨਾਂ ਲਈ ਕੀ ਹੈ ਇਹਦੇ 'ਚ?
ਇਹ ਸਹੀ ਮਾਇਨਿਆਂ 'ਚ ਜਿਹੜਾ ਸ਼ੋਅ ਆ ਨਾ ਜੀ, ਇਹ ਇੱਕ ਤਰ੍ਹਾਂ ਦਾ ਜਿਹੜੇ ਹਾਰਸ ਬਰੀਡਰਸ ਆ, ਉਹਨਾਂ ਦੀ ਮਾਰਕੀਟਿੰਗ ਵਾਸਤੇ ਇੱਕ ਪਲੇਟਫਾਰਮ ਆ। ਜਿਹੜੇ ਸ਼ੌਕੀਨ ਆ ਘੋੜਿਆਂ ਦੇ, ਜਿਹੜੇ ਚਾਹੁੰਦੇ ਆ ਵੀ ਅਸੀਂ ਟੌਪ ਦੇ ਘੋੜੇ ਸਾਨੂੰ ਦਿਖਣ ਨੂੰ ਮਿਲਣ, ਇੱਕ ਪਲੇਟਫਾਰਮ ਦੇ ਉੱਤੇ ਉਹਨਾਂ ਨੂੰ ਟੌਪ ਦੇ ਘੋੜੇ ਦੇਖਣ ਲਈ ਮਿਲ ਜਾਂਦੇ। ਕਿੱਥੇ ਲੋਕਾਂ ਨੇ ਇੱਕੇ ਥਾਂ ਦੇ ਉੱਤੇ ਆਪਣੇ ਇੱਥੇ ਸ਼ੋਅ ਦੇ ਵਿੱਚ ਇੱਕੇ ਪਲੇਟਫਾਰਮ ਤੇ ਸੈਂਕੜੇ ਘੋੜੇ ਲੈ ਕੇ ਆ ਜਾਣੇ, ਲੋਕਾਂ ਨੂੰ ਉਹ 'ਚੋਂ ਚੁਆਇਸ ਮਿਲ ਜਾਣੀ ਹੈ ਖਰੀਦਣ ਦੀ, ਦੇਖਣ ਦਾ ਸ਼ੌਂਕ ਪੂਰਾ ਹੋ ਜਾਣਾ ਤੇ ਪੂਰਾ ਜਿਹੜਾ ਆਨੰਦ ਬੱਝਣ ਵਾਲਾ। ਇਹ ਸਭ ਤੋਂ ਵੱਡੀ ਗੱਲ ਆ ਜਿਹੜੀ ਕਿਸਾਨਾਂ ਦੀ ਆਮਦਨੀ ਦਾ ਇੱਕ ਬਹੁਤ ਵੱਡਾ ਸਰੋਤ। ਇਹ ਕਿਸਾਨਾਂ ਦੀ ਆਮਦਨੀ ਨੂੰ ਬੂਸਟ ਕਰਨ ਵਾਸਤੇ ਜਿਹੜਾ ਇੱਕ ਐਡੀਸ਼ਨਲ ਇਨਕਮ ਦਾ ਸੋਰਸ ਆ, ਇਹ ਇੱਕ ਮਤਲਬ ਅਲੱਗ ਧੰਦਾ ਕਿਸਾਨ ਨੂੰ ਮਿਲ ਜਾਂਦਾ, ਜਿਹੜਾ ਕਿ ਉਹਦੀ ਇਨਕਮ ਦੇ ਵਿੱਚ ਇੱਕਦਮ ਬੂਸਟ ਮਾਰਦਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।